ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਐਸੇ ਰੁੱਖ ਬਾਰੇ ਜਾਣਕਾਰੀ ਦਵਾਂਗੇ ਜੋ ਕਿ ਵਿਗਿਆਨੀਆਂ ਨੇ ਵੀ ਇਹਦੇ ਬਾਰੇ ਬਹੁਤ ਵੱਡੇ ਵੱਡੇ ਗੁਣ ਦੱਸੇ ਨੇ। ਇਹਨੂੰ ਪੰਜਾਬੀ 'ਚ ਸੁਹਾਂਜਣਾ ਕਿਹਾ ਜਾਂਦਾ ਹੈ ਤੇ ਇੰਗਲਿਸ਼ ਤੇ ਇਹਨੂੰ ਕਿਹਾ ਜਾਂਦਾ ਹੈ ਡਰਮ ਸਟਿਕ। ਇੱਕ ਹੋਰ ਨਾਂ ਨਾਲ ਇਹਨੂੰ ਜਾਣਿਆ ਜਾਂਦਾ, ਉਹ ਕਹਿੰਦੇ ਮੋਰਿੰਗਾ। ਤੇ ਇਹਦੇ ਵਿੱਚ ਇੰਨੇ ਕੁ ਤੱਤ ਮੌਜੂਦ ਹੈ ਕਿ ਤੁਸੀਂ ਸੋਚ ਵੀ ਨਹੀਂ ਸਕਦੇ। ਇਹਦੇ ਵਿੱਚ vitamin C, vitamin A, vitamin D। ਇਹਦੇ ਵਿੱਚ 1 ਤੋਂ 3 ਸਾਲ ਦੇ ਬੱਚੇ ਜਾਂ ਗਰਭਵਤੀ ਔਰਤਾਂ ਨੂੰ ਇਹਦੇ ਪੱਤੇ ਖਾਣ ਨਾਲ ਬਹੁਤ ਲਾਭ ਮਿਲਦਾ ਹੈ। ਤੇ ਇਹਦੇ ਜਿਹੜੀ ਛੱਕ ਹੈਗੀ ਹੈ ਨਾ, ਜਿਹਨੂੰ ਕਹਿ ਦਿੰਦੇ ਆਪਾਂ ਇਹਦੀ ਆਹ ਖੱਲ, ਇਹਦੇ ਨਾਲ, ਇਹ ਖੱਲ ਦੇ ਨਾਲ ਬੁਰਸ਼ ਕਰਨਾ, ਜਿਵੇਂ ਕੁਰਲੀ ਕਰਨ ਨਾਲ ਉਬਾਲ ਕੇ, ਤੇ ਦੰਦਾਂ ਦਾ ਦਰਦ ਤੇ ਹੋਰ ਕੀੜੇ ਮਕੌੜੇ ਜਿਹੜੇ ਦੰਦਾਂ ਨੂੰ ਲੱਗਦੇ, ਸਹੀ ਹੁੰਦੇ ਆ। ਇਹਦੇ ਵਿੱਚ ਦੁੱਧ ਨਾਲੋਂ ਵੀ 7 ਗੁਣਾ ਜ਼ਿਆਦਾ ਕੈਲਸ਼ੀਅਮ ਹੈ। ਇਹਦੇ ਵਿੱਚ ਗਾਜਰ ਦੇ ਨਾਲੋਂ 7 ਗੁਣਾ ਜ਼ਿਆਦਾ ਵਿਟਾਮਿਨ ਈ ਹੁੰਦਾ ਤੇ ਜਿਹੜੇ ਅਸੀਂ ਸੰਤਰੇ ਖਾਂਦੇ ਆ, ਉਹਦੇ ਨਾਲੋਂ 10 ਗੁਣਾ ਜ਼ਿਆਦਾ ਵਿਟਾਮਿਨ ਸੀ ਹੁੰਦਾ ਜੀ। ਤੇ ਇਹ ਜਿਹੜਾ ਗੈਂਠੀਏ ਦੇ ਰੋਗ ਆ, ਜਿਹੜੇ ਗੈਂਠੀਏ ਦਾ ਜਿਨ੍ਹਾਂ ਨੂੰ ਸ਼ਿਕਾਇਤ ਆ, ਉਹਦੇ ਲਈ ਵੀ ਲਾਭਦਾਇਕ ਬਹੁਤ ਜ਼ਿਆਦਾ। ਇਹਦੇ ਜਿਹੜੇ ਪੱਤੇ ਹੁੰਦੇ ਨਾ, ਪੱਤਿਆਂ ਦਾ ਜਿਹੜਾ ਚੂਰਨ ਬਣਦਾ, ਉਹਨੂੰ ਸੇਵਨ ਕਰਨ ਦੇ ਨਾਲ ਕੈਂਸਰ ਦਾ ਰੋਗ, ਦਿਲ ਦਾ ਰੋਗ ਤੇ ਬਲੱਡ ਪ੍ਰੈਸ਼ਰ ਜਿਹੜਾ ਵਾ, ਉਹ ਬਿਲਕੁਲ ਠੀਕ ਹੋ ਜਾਂਦਾ। ਇਹ ਜਿਹੜੀਆਂ ਇਹਨੂੰ ਆਹ ਫੁੱਲ ਪਏ ਆ ਨਾ, ਪੱਤੇ ਹਜੇ ਝੜੇ ਹੋਏ ਆ, ਪੱਤੇ ਆਉਣੇ ਸ਼ੁਰੂ ਹੋ ਗਏ ਆ। ਇਹਦੇ ਨੂੰ ਲੰਮੀਆਂ ਲੰਮੀਆਂ ਫਲੀਆਂ ਲੱਗਦੀਆਂ ਐਡੀਆਂ, ਉਹਦੀ ਸਬਜ਼ੀ ਬਣਦੀ ਆ ਤੇ ਉਹ ਮਰਦਾਨਾ ਤਾਕਤ ਵਾਸਤੇ ਬਹੁਤ ਜ਼ਿਆਦਾ ਹੀ ਵਧੀਆ ਹੁੰਦੀ ਹੈ। ਹੋਰ ਦੀ ਹੋਰ ਇਹਦੇ ਵਿੱਚ 300 ਤਰ੍ਹਾਂ ਦੀਆਂ ਬਿਮਾਰੀਆਂ ਨੂੰ ਲੜਨ ਦੇ ਨਾਲ ਤਾਕਤ ਹੈ। ਤੇ ਪਿਛਲੇ ਸਾਲ ਹੀ ਜੰਗਲਾਤ ਮਹਿਕਮੇ ਨੇ ਇਹਨੂੰ ਵੱਧ ਤੋਂ ਵੱਧ ਲਗਾਉਣ ਦੀ ਸਿਫਾਰਸ਼ ਵੀ ਕੀਤੀ ਹੈ ਤੇ ਲੋਕਾਂ ਨੂੰ ਵੀ ਕਿਹਾ ਕਿ ਆਪਣੇ ਘਰਾਂ ਦੇ ਵਿੱਚ ਜਾਂ ਬਾਹਰ ਲਗਾਓ। ਇਹਨੂੰ ਖਾਣ ਦੇ ਜਿਹੜੇ ਤਰੀਕੇ ਆ, ਉਹ ਵੀ ਤੁਹਾਨੂੰ ਦੱਸਾਂਗਾ। ਇਹਦੇ ਜਿਹੜੇ ਪੱਤੇ ਤੋੜ ਕੇ ਨਾ, ਜਦੋਂ ਪੱਤੇ ਆਉਂਦੇ ਆ, ਆ ਜਾਣੇ ਅਗਲੇ ਹਫ਼ਤੇ, ਪੱਤੇ ਸ਼ੁਰੂ ਹੋ ਗਏ ਇਹਦੇ। ਇਹਦੇ ਜਿਹੜੇ ਪੱਤੇ ਤੋੜ ਕੇ ਅਸੀਂ ਛਾਂ ਦੇ ਵਿੱਚ ਰੱਖ ਕੇ ਉਹਨੂੰ ਚੰਗੀ ਤਰ੍ਹਾਂ ਸੁਕਾ ਲੈਣਾ ਸਾਰੀ ਦਿਹਾੜੀ। ਸੁਕਾ ਕੇ ਤੇ ਜਦੋਂ ਸੁੱਕ ਜਾਂਦੇ ਆ, ਉਹਨੂੰ ਮਿਕਸੀ 'ਚ ਗ੍ਰਾਈਂਡ ਕਰ ਲਓ ਤੇ ਆਪਣੀ ਉਮਰ ਦੇ ਹਿਸਾਬ ਨਾਲ, ਜਿੰਨੇ ਹਿਸਾਬ ਨਾਲ ਉਮਰ ਆ, ਇੱਕ ਚਮਚਾ ਜਾਂ ਦੋ ਚਮਚਾ ਤੁਸੀਂ ਲੈ ਸਕਦੇ ਹੋ। ਤੇ ਤੁਸੀਂ ਜਦੋਂ ਲੈਣੀ ਸ਼ੁਰੂ, ਇਹਨੂੰ ਪੱਤਿਆਂ ਨੂੰ ਚੂਰਨ ਖਾਣਾ ਸ਼ੁਰੂ ਕਰ ਦੋਗੇ ਨਾ, ਤੇ ਤੁਹਾਨੂੰ ਆਪਣੇ ਆਪ ਹੀ ਪਤਾ ਲੱਗਣਾ ਕਿ ਤੁਹਾਡਾ ਸਰੀਰ ਲੋਹੇ ਵਰਗਾ ਹੋ ਜਾਏਗਾ। ਇੱਕ ਹੋਰ ਇਹ ਗੱਲ ਪਤਾ ਲੱਗੀ ਸੀ ਇਹਦੇ ਬਾਰੇ ਕਿ ਜਿਹੜਾ ਜਵਾਹਰ ਲਾਲ ਨਹਿਰੂ ਹਸਪਤਾਲ ਆ ਨਾ, ਉਹਨਾਂ ਨੇ ਕੈਂਸਰ ਵਿਭਾਗ ਨੇ ਖੋਜ ਕੀਤੀ ਸੀ ਤੇ ਉਹਨਾਂ ਨੇ ਦੱਸਿਆ ਸੀਗਾ ਕਿ ਇਹਦੇ ਜਿਹੜੇ ਪੱਤਿਆਂ ਦੇ ਨਾਲ ਆਪਾਂ ਪੱਤਿਆਂ ਦੇ ਸੇਵਨ ਕਰਨ ਦੇ ਨਾਲ ਜਿਹੜਾ ਵੀ ਖਤਰਨਾਕ ਰੇਡੀਏਸ਼ਨ ਹੁੰਦਾ ਹੈ ਨਾ, ਉਹਦੇ ਅਸਰ ਤੋਂ ਬਚਿਆ ਜਾ ਸਕਦਾ ਹੈ। ਤੇ ਨਾਲ ਦੇ ਨਾਲ ਹੀ ਇਹ ਜਿਹੜਾ ਦਰਖਤ ਹੈ ਨਾ, ਉੱਤਰੀ ਭਾਰਤ ਦੇ ਵਿੱਚ 5000 ਸਾਲ ਪਹਿਲਾਂ ਤੋਂ ਪਾਇਆ ਜਾ ਰਿਹਾ ਹੈ। ਤੇ ਦੋਸਤੋ, ਸਾਨੂੰ ਆਪਣੇ ਘਰਾਂ ਦੇ ਵਿੱਚ ਇੱਕ ਇੱਕ ਸੁਹਾਂਜਣਾ ਦਾ ਦਰਖਤ ਜ਼ਰੂਰ ਲਗਾਉਣਾ ਚਾਹੀਦਾ ਹੈ। ਭਾਵੇਂ ਉਹ ਸਰਕਾਰੀ ਦਫ਼ਤਰ ਹੋਵੇ ਜਾਂ ਘਰ ਹੋਵੇ ਜਾਂ ਬਾਹਰ ਹੋਵੇ, ਕਿਤੇ ਵੀ ਤੁਹਾਨੂੰ ਜ਼ਰੂਰ ਇੱਕ ਅੱਧਾ ਦਰਖਤ ਤੇ ਜ਼ਿੰਦਗੀ 'ਚ ਲਾਉਣਾ ਚਾਹੀਦਾ। ਇਹਦੇ ਨਾਲ ਹੀ ਨਾ ਹੁਣ ਇੱਕ ਤੁਹਾਨੂੰ ਹੋਰ ਦਰਖਤ ਦੀ ਜਾਣਕਾਰੀ ਦੇਵਾਂਗੇ। ਇਹ ਮੈਂ ਨਾ ਘਰ ਦੇ ਬਾਹਰ ਲਾਇਆ ਸੀ ਛੋਟਾ ਜਿਹਾ, ਇਹਨੂੰ ਕਹਿੰਦੇ ਨੇ ਕੜੀ ਪੱਤਾ ਤੇ ਇਹਨੂੰ ਪੰਜਾਬੀ 'ਚ ਮਿੱਠੀ ਨਿੰਮ ਵੀ ਕਹਿੰਦੇ ਆ। ਤੇ ਇਹਦੇ ਜਿੰਨੇ ਗੁਣ ਦੱਸੀਏ ਓਨੇ ਘੱਟ ਵਾ। ਤੇ ਜਿਹੜੀਆਂ ਇਹਦੀਆਂ ਸਵੇਰੇ ਸਵੇਰੇ ਖਾਲੀ ਪੇਟ ਨਾ ਇਹਦੇ ਪੱਤੇ ਖਾਣ ਦੇ ਨਾਲ ਸ਼ੂਗਰ ਵੀ ਕੰਟਰੋਲ ਰਹਿੰਦੀ ਆ, BP ਵੀ ਕੰਟਰੋਲ ਰਹਿੰਦਾ। ਤੇ ਇਹਦੇ ਨਾਲ ਨਾਲ ਜਿਹੜੀਆਂ ਇਹਦੀਆਂ ਘਟੋਨੀਆਂ ਲੱਗਦੀਆਂ ਨਾ, ਇਹਨੂੰ ਨਿੱਕੀਆਂ ਨਿੱਕੀਆਂ ਘਟੋਨੀਆਂ ਲੱਗਦੀਆਂ, ਉਹਨੂੰ ਸੁਕਾ ਕੇ ਤੇ ਕਈ ਪ੍ਰਕਾਰ ਦੀਆਂ ਦਵਾਈਆਂ ਵੀ ਬਣਦੀਆਂ। ਤੇ ਇਹ ਦਰਖਤ ਜ਼ਿਆਦਾ ਵੱਡਾ ਨਹੀਂ ਹੁੰਦਾ, ਵੱਧ ਤੋਂ ਵੱਧ 10 ਕੁ ਫੁੱਟ ਹਾਈਟ ਤੱਕ ਰਹਿੰਦਾ। ਤੇ ਨਾਲ ਦੀ ਨਾਲ ਜਦੋਂ ਵੀ ਇਹਨੂੰ ਤੁਹਾਡੇ ਕੋਈ ਦੰਦਾਂ ਦੀ ਬਿਮਾਰੀ ਆ ਨਾ, ਇਹਨੂੰ ਸਵੇਰੇ ਉੱਠ ਕੇ ਚਾਰ ਪੱਤੇ ਇਹਨੂੰ ਚੱਬ ਲਓ ਚੰਗੀ ਤਰ੍ਹਾਂ, ਵੀ ਅੰਦਰ ਵੀ ਲੰਘਾ ਸਕਦੇ, ਜ਼ਰੂਰੀ ਨਹੀਂ ਕਿ ਅੰਦਰ ਨਹੀਂ ਲੰਘਾਉਣਾ, ਚੱਬ ਕੇ ਖਾ ਲਓ। ਨਾਲ ਹੀ ਤੁਹਾਡੀ BP ਸਹੀ ਜੇ, ਸ਼ੂਗਰ ਵੀ ਸਹੀ ਜੇ, ਤੇ ਦੰਦਾਂ ਦੀਆਂ ਜਿਹੜੀਆਂ ਬਿਮਾਰੀਆਂ ਨਾ, ਇਹ ਜੇ ਆਪਾਂ ਜ਼ਿਆਦਾ ਖਾਵਾਂਗੇ ਨਾ, ਇਹ 'ਚ ਕੈਲਸ਼ੀਅਮ ਇੰਨਾ ਕੁ ਆ ਕਿ ਤੁਹਾਡੇ ਦੁਬਾਰਾ ਦੰਦ ਉੱਗ ਜਾਣਗੇ। ਤੇ ਇਹਦੇ ਨਾਲ ਨਾਲ ਤੁਹਾਨੂੰ ਮੈਂ ਵਿਖਾਉਣਾ, ਇੱਕ ਮੈਂ ਦੇਸੀ ਨਿੰਬੂ ਲਾਇਆ ਵਾ, ਇੱਧਰ ਆਓ। ਆਹ ਜਿਹੜਾ ਨਾ ਗੁੱਛਿਆਂ 'ਚ ਨਿੰਬੂ ਲੱਗਦੇ ਇਹਨੂੰ, ਆਹ ਵੇਖੋ, ਇੱਕ ਟਾਹਣੀ ਤੇ 20-20, 30-30 ਨਿੰਬੂ ਲੱਗਦੇ। ਹੁਣ ਸ਼ੁਰੂ ਹੋ ਗਏ, ਗੁਲਾਬੀ ਫੁੱਲ ਪੈਂਦੇ ਆ ਇਹਨੂੰ, ਤੇ ਨਾਲ ਹੀ ਇਹਦੇ ਫੁੱਲਾਂ ਵਾਲੀ ਵੇਲ ਵੀ ਲੱਗੀ ਹੈ। ਜੇ ਤੁਹਾਨੂੰ ਜਾਣਕਾਰੀ ਵਧੀਆ ਲੱਗੀ ਹੈ ਤੇ ਮੇਰਾ ਚੈਨਲ ਸਬਸਕ੍ਰਾਈਬ ਤੇ ਲਾਈਕ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।